ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤੇ ਅੱਜ ਵਰ੍ਹਦੇ ਮੀਂਹ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ ਕਿ ਪਿੰਡ ਸ਼ੇਖੂਪੁਰ, ਜਿਹੜਾ ਕਿ ਬਟਾਲਾ ਪੁਲਿਸ ਦੇ ਸ਼ੁਰੂਆਤੀ ਪਹਿਲਾ ਜ਼ਿਲ੍ਹਾ ਸ਼ੁਰੂਆਤ ਜਿੱਥੋਂ ਹੁੰਦੀ ਹੈ, ਉਸ ਪਿੰਡ ਦੇ ਵਿੱਚ ਜਿਹੜਾ ਖੁਦ ਪੁਲਿਸ ਦੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਭਾਰੀ ਫੋਰਸ ਬਲ ਦੇ ਨਾਲ ਐਸਐਸਪੀ ਬਟਾਲਾ ਵੱਲੋਂ ਆਪਣੇ ਹੋਰ ਵੀ ਆਲਾ ਅਧਿਕਾਰੀਆਂ ਦੇ ਨਾਲ ਇੱਕ ਕਾਸੋ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਔਰ ਤਸਵੀਰਾਂ ਬਟਾਲੇ ਤੋਂ ਨੇ, ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਲਗਾਤਾਰ ਇਹ ਜਿਹੜੀ ਮੁਹਿੰਮ ਹੈ, ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ, ਬਟਾਲਾ ਪੁਲਿਸ ਵੱਲੋਂ ਲਗਾਤਾਰ ਵਿੱਢੀ ਹੋਈ ਹੈ। ਔਰ ਚਾਹੇ ਇਸ ਮੁਹਿੰਮ ਦੇ ਤਹਿਤ ਕਈ ਪੀਲੇ ਪੰਜੇ ਵੀ ਚਲਾਏ ਗਏ, ਕਈ ਐਸੇ ਨਸ਼ਾ ਤਸਕਰ ਆ ਜਿਨ੍ਹਾਂ ਦੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਜਾਂ ਹੋਰ ਪ੍ਰਾਪਰਟੀ ਸੀਜ਼ ਕੀਤੀਆਂ ਗਈਆਂ। ਔਰ ਇਹ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਬਟਾਲਾ ਦੀਆਂ ਤਸਵੀਰਾਂ ਨੇ। ਔਰ ਗੱਲ ਹੀ ਕਰਦੇ ਆ ਕਿੱਦਾਂ ਕਿੱਦਾਂ ਦੇ ਸਰ, ਕਿੱਦਾਂ ਦੀ ਅੱਜ ਹੈਗੀ ਹੈ ਇਹ ਤਿਆਰੀ ਆਪਰੇਸ਼ਨ ਦੀ, ਕਿਉਂਕਿ ਵਰ੍ਹਦੇ ਮੀਂਹ ਦੇ ਵਿੱਚ ਬਟਾਲਾ ਪੁਲਿਸ?
ਉਹਨੂੰ ਭੇਜ ਭੇਜ ਦਿਓ, ਫਿਰ ਮੈਂ ਇੱਕ ਆਧਾ ਕਰ। ਤਾਂ ਅਸੀਂ ਬੇਸਿਕਲੀ ਸ਼ੇਖੂਪੁਰਾ ਆਏ ਹੋਏ ਨੇ, ਤਾਂ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਗਾਂਧੀ ਕੈਂਪ ਬਟਾਲੇ 'ਚ ਹੈਗਾ, ਇੱਕ ਡਰੱਗ ਹੌਟਸਪੌਟ ਉਹ ਵੀ ਮੰਨਿਆ ਜਾਂਦਾ ਹੈ, ਉੱਥੇ ਵੀ ਅਸੀਂ ਕਰ ਰਹੇ ਨੇ। ਤਾਂ ਕਾਫੀ ਸੁਧਾਰ ਹੈਗਾ। ਇਹ ਸਾਡਾ ਵੀ ਇੱਕ ਇਹ ਕੋਸ਼ਿਸ਼ ਹੈ ਕਿ ਸੀਨੀਅਰ ਅਫਸਰਸ ਆਪ ਆ ਕੇ ਇੱਥੇ ਜਿਹੜੇ ਐਕਚੁਅਲੀ ਗਰਾਊਂਡ ਤੇ ਜਿਹੜੇ ਲੋਕੀ ਹੈ, ਉਹਨਾਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹੈ ਕਿ ਅਸਲ ਦੇ ਵਿੱਚ ਕਿੰਨਾ ਫਰਕ ਪੈ ਗਿਆ। ਉਹ ਸਾਨੂੰ ਜੈਨੂਇਨ ਓਨੈਸਟ ਫੀਡਬੈਕ ਲੋਕਾਂ ਵੱਲੋਂ ਆਉਂਦਾ ਹੈ, ਤਾਂ ਉਹ ਇੱਕ ਸਾਡਾ ਇਨੀਸ਼ੀਏਟਿਵ ਹੈ, ਸਾਡੀ ਇੱਕ ਪਹਿਲ ਹੈ। ਬਾਕੀ ਜਿਹੜੇ ਲੋਕੀ ਕੰਮ ਕਰਦੇ ਹੈ, ਉਹਨਾਂ ਲਈ ਇੱਕ ਡੈਟਰੈਂਸ ਹੁੰਦਾ ਹੈ ਕਿ ਪੁਲਿਸ ਦੀ ਨਿਗਾਹ ਹੈ, ਤਾਂ ਨਾਲ ਦੇ ਨਾਲ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੈ ਸਾਡਾ ਇਹ।
ਸਰ, ਇਹ ਲੱਗਦਾ ਕਿ ਇਹ ਦੂਸਰੀ ਵਾਰ ਹੈ ਇਸੇ ਪਿੰਡ ਦੀ ਜੇ ਜ਼ਿਕਰ ਕਰੀਏ ਤੇ ਮੈਂ ਵੀ ਤੁਹਾਡੇ ਨਾਲ ਸੀ, ਇਹ ਦੂਸਰੀ ਵਾਰ ਹੈ। ਸ਼ਾਇਦ ਇਹਨੂੰ ਇਹ ਰਿਪੀਟਿਵਲੀ ਚੱਲਦਾ ਪਿਆ ਲਗਾਤਾਰ।
ਨਹੀਂ, ਥੈਂਕਫੁਲੀ ਹੁਣ ਸਾਡੇ ਜਿਹੜੇ ਹੌਟਸਪੌਟਸ ਹੈ ਉਹ ਕੱਟ ਗਏ, ਤਾਂ ਇੱਥੇ ਅਸੀਂ ਹੁਣ ਥੋੜਾ ਜ਼ਿਆਦਾ ਫੋਕਸ ਕਰ ਰਹੇ ਨੇ। ਇੱਥੇ ਵੀ ਕਾਫੀ ਸੁਧਾਰ ਹੋਇਆ ਹੈ, it is much better now. ਜਿਹੜਾ ਪਬਲਿਕ ਦੇ ਨਾਲ ਸਾਡੀ ਗੱਲ ਵੀ ਹੁੰਦੀ ਹੈ, ਤਾਂ ਉਹ ਉਸ ਤਰ੍ਹਾਂ ਦਾ ਫੀਡਬੈਕ ਆ ਰਿਹਾ ਸੀਗਾ। ਤਾਂ ਥੋੜਾ ਬਹੁਤ ਜਿਹੜਾ ਵੀ ਹੁੰਦਾ ਹੈ, ਤਾਂ ਉਹਨੂੰ ਟੋਟਲੀ ਐਲੀਮੀਨੇਟ ਕਰਨ ਲਈ ਅਸੀਂ ਫਿਰ ਇੱਥੇ ਕਾਸੋ ਆਪਰੇਸ਼ਨ ਕਰ ਰਹੇ ਨੇ।
ਸਰ, ਕਿੱਦਾਂ ਦੇ ਇੱਕ ਪੀਲਾ ਪੰਜਾ ਕਾਰਵਾਈ ਵੀ ਚੱਲੀ ਹੈ, ਜੋ ਕਿ ਕਾਫੀ ਐਸੇ ਤਸਕਰ ਸੀ ਜਿਹੜੇ ਚਾਹੇ ਪਿੰਡਾਂ ਦੇ ਵਿੱਚ ਕਾਦੀਆਂ, ਫਤਿਹਗੜ੍ਹ ਚੂੜੀਆਂ, ਹੋਰ ਵੀ ਅੱਗੇ ਤਿਆਰੀ ਕੋਈ ਲਿਸਟ ਤਿਆਰ ਹੈ ਕੋਈ?
ਉਹ ਬੇਸਿਕਲੀ ਉਹ ਐਕਸਰਸਾਈਜ਼ ਸਿਵਲ ਐਡਮਿਨਿਸਟ੍ਰੇਸ਼ਨ ਕਰਦੀ ਹੈ, ਤਾਂ ਬੇਸਡ ਔਨ the encroachment ਔਰ ਬਾਕੀ ਜਿਹੜਾ ਉਹਨਾਂ ਦਾ ਪ੍ਰੋਸੀਜਰ ਹੁੰਦਾ ਹੈ, ਤਾਂ at moment then they summon ਮਤਲਬ district police for security purposes. ਜਿੱਥੇ ਵੀ ਸਾਨੂੰ ਇਨਵੀਟੇਸ਼ਨ ਆ ਜਾਂਦਾ ਹੈ ਜਾਂ ਸਾਨੂੰ ਚਿੱਠੀ ਆਉਂਦੀ ਹੈ, ਅਸੀਂ ਫਿਰ ਐਜ਼ ਪਰ ਪ੍ਰੋਸੀਜਰ ਉੱਥੇ ਸਿਕਿਉਰਿਟੀ ਪ੍ਰੋਵਾਈਡ ਕਰਦੇ ਹਾਂ।
ਸਰ, ਪ੍ਰਾਪਰਟੀ ਸੀਜ਼ ਕਰਨ ਦੀਆਂ ਵੀ ਇੱਕ ਕਾਫੀ ਮਾਮਲੇ ਸਾਹਮਣੇ ਆਏ ਸੀ, ਪ੍ਰਾਪਰਟੀ ਸੀਜ਼ ਕੀਤੀ ਗਈ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ।
ਪ੍ਰਾਪਰਟੀ ਉਹਦਾ ਜਿਹੜੇ ਪ੍ਰੋਵੀਜ਼ਨਸ ਹੈ ਐਨਡੀਪੀਐਸ ਐਕਟ ਦੇ ਤਹਿਤ ਹੈ, 68F ਦੇ ਵਿੱਚ ਅਸੀਂ ਜਿਹੜੇ ਨਸ਼ਾ ਤਸਕਰ ਹੈ ਕਮਰਸ਼ੀਅਲ ਕੁਆਂਟੀਟੀ ਵਾਲੇ, ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਦੇ ਹੈ। ਤਾਂ ਇਹਦੇ ਵਿੱਚ ਕਰੀਬਨ 110 ਜਿਹੜੇ ਤਸਕਰ ਹੈ, ਉਹਨਾਂ ਦੀ ਅਸੀਂ ਪ੍ਰਾਪਰਟੀ ਫ੍ਰੀਜ਼ ਕਰ ਚੁੱਕੇ ਨੇ, ਜਿਹਦੀ ਮਾਲੀਅਤ ਕਰੀਬਨ 35 ਕਰੋੜ ਦੀ ਹੈਗੀ। ਤਾਂ ਹਜੇ ਵੀ ਕਾਫੀ ਸਾਰੇ ਸਾਡੇ ਪ੍ਰਪੋਜ਼ਲਸ ਹੈ, ਇਨ ਪਾਈਪਲਾਈਨ ਹੈ, ਕਿਉਂਕਿ ਇਹਨਾਂ ਦਾ ਜਿਹੜਾ ਅਪਰੂਵਲ ਹੈ, it comes from competent authority, Delhi ਤੋਂ ਆਂਦਾ ਹੈ।
ਸਰ,
ਉਹਦੇ ਲਈ ਕਈ ਚੈਲੰਜਸ ਵੀ ਹੁੰਦੇ ਹੋਣਗੇ ਸ਼ਾਇਦ ਬਟਾਲਾ ਪੁਲਿਸ ਨੂੰ ਸਾਰੇ ਫੇਸ ਕਰਨੇ ਪੈਂਦੇ।
ਇਹ ਡੈਫੀਨਿਟਲੀ ਡਾਕੂਮੈਂਟੇਸ਼ਨ ਦੀ ਲੋੜ ਹੁੰਦੀ ਹੈ ਪ੍ਰੋਪਰ, ਮਤਲਬ ਹਰ ਇੱਕ ਚੀਜ਼ ਦਾ ਉਹ ਡਾਕੂਮੈਂਟੇਸ਼ਨ ਐਂਡ ਸਬਸਟੈਂਸ਼ੀਏਟ ਹਰ ਇੱਕ ਚੀਜ਼ ਕਰਨੀ ਪੈਂਦੀ ਹੈ ਕਿ multi tier level documentation check ਉਹਦੀ ਹੋ ਜਾਂਦੀ ਹੈ। ਬਟ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ, ਲੀਗਲ ਐਕਸਪਰਟ ਸਾਡੇ ਇਸ ਕੰਮ ਤੇ ਲੱਗੇ ਹੋਏ ਨੇ। ਤਾਂ ਜਿਹੜਾ ਵੀ ਪ੍ਰਪੋਜ਼ਲ ਅਸੀਂ ਭੇਜਦੇ ਹੈ, almost we have 100% success rate in that.
Sir, ਕਈ ਵਾਰੀ ਤੁਸੀਂ head of the Batala Police ਹੋ, ਫੀਡਬੈਕ ਕਿਵੇਂ ਦਾ, ਕਿਉਂਕਿ ਪਬਲਿਕ ਦਾ ਫੀਡਬੈਕ ਕੀ ਦੇਖਣ ਨੂੰ ਮਿਲਦਾ?
ਫੀਡਬੈਕ ਸਾਨੂੰ ਕਾਫੀ ਚੰਗਾ ਆ ਰਿਹਾ ਲੋਕਾਂ ਵੱਲੋਂ। ਅਸੀਂ ਵੀ ਇੰਟਰੈਕਟ ਕਰਦੇ ਹੈ ਲੋਕਾਂ ਨਾਲੋਂ। ਜਦੋਂ ਤੋਂ ਪੰਜਾਬ ਸਰਕਾਰ ਦੀ ਮੁਹਿੰਮ ਸਟਾਰਟ ਹੋਈ ਹੈ, ਉਸ ਤੋਂ ਬਾਅਦ there is quite positive feedback and importantly ਲੋਕੀ ਹੁਣ ਜਿੱਥੇ ਹੁੰਦਾ ਵੀ ਹੈ, ਦੇ ਕਮ ਫਾਰਵਰਡ, ਤਾਂ ਉਹ ਰਿਪੋਰਟ ਕਰਦੇ ਹੈ। ਤਾਂ ਉਸੇ ਤਹਿਤ ਹੀ ਜਿਵੇਂ ਸੇਫ ਪੰਜਾਬ ਪਲੇਟਫਾਰਮ ਵੀ ਹੈਗਾ, ਉਹ 'ਚ ਕਰੀਬਨ 170 ਅਸੀਂ ਮੁਕੱਦਮੇ ਦਰਜ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਵੀ now people are very open to it. ਉਹ ਮੈਨੂੰ ਵੀ ਟਿਪਸ ਆਉਂਦੀਆਂ ਹੈ ਜਾਂ ਬਾਕੀ ਸੀਨੀਅਰ ਅਫਸਰਸ ਨੂੰ ਵੀ ਆਉਂਦੀਆਂ ਹੈ, ਐਂਡ we make sure ਕਿ ਜਿੱਥੇ ਆ ਜਾਂਦੀ ਹੈ ਤਾਂ ਲੋਕਾਂ ਨੂੰ ਉਹ ਨਹੀਂ ਹੋਣਾ ਚਾਹੀਦਾ ਕਿ ਫਿਰ ਉਸ ਟਿਪ ਤੇ ਕੋਈ ਅਸਰ ਨਹੀਂ ਹੋਇਆ। We make sure to take action on that.
ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਇੱਕ ਕਾਸੋ ਆਪਰੇਸ਼ਨ ਔਰ ਬਟਾਲਾ ਦੇ ਪਿੰਡ ਸ਼ੇਖੂਪੁਰ ਦੇ ਵਿੱਚ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਪਿੰਡ ਪਿੰਡ ਦੇ ਘਰ ਘਰ ਦੇ ਵਿੱਚ ਜਿੱਥੇ ਸ਼ੱਕੀ ਇੱਕ ਹੌਟਸਪੌਟ ਹੈ, ਕਹਿੰਦੇ ਕਿ ਹੌਟਸਪੌਟਸ ਨੇ ਜਿਹੜੇ ਬਟਾਲਾ ਦੇ ਹੌਟਸਪੌਟਸ ਨੇ ਉਹਨਾਂ ਨੂੰ ਫੋਕਸ ਕੀਤਾ ਜਾ ਰਿਹਾ, ਚਾਹੇ ਦੂਸਰੀ ਵਾਰ ਇਸੇ ਪਿੰਡ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਔਰ ਇੱਥੇ ਹੀ ਜਿਹੜੀ ਹੈ ਇੱਕ ਕਾਸੋ ਆਪਰੇਸ਼ਨ, ਇੱਕ ਚੈਕਿੰਗ ਅਭਿਆਨ ਜਿਹੜਾ ਚੱਲਦਾ ਪਿਆ।
ਪਿੰਡ ਦੇ ਲੋਕ ਵੀ ਨੇ ਇੱਥੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਭਾਜੀ, ਪਹਿਲੇ ਵੀ ਪੁਲਿਸ ਤੁਹਾਡੇ ਕੋਲ ਇੱਥੇ ਰੇਡ ਕਰਕੇ ਗਈ, ਅੱਜ ਵੀ ਇੱਕ ਫਿਰ ਇਦਾਂ ਦਾ ਲਗਾਤਾਰ, ਇਹ ਕਿੰਨਾ ਕੁ ਫਰਕ ਪੈਂਦਾ ਤੁਹਾਨੂੰ ਲੱਗਦਾ ਹੈ?
ਪਹਿਲਾਂ ਨਾਲੋਂ ਜਦੋਂ ਪਹਿਲਾਂ ਪੁਲਿਸ ਆਈ ਸੀ ਉਸ ਟਾਈਮ ਤੇ ਕਾਫੀ ਜ਼ਿਆਦਾ ਸੀ ਸਾਡੇ ਪਿੰਡ, ਹੁਣ ਕਾਫੀ ਜ਼ਿਆਦਾ ਫਰਕ ਪੈ ਚੁੱਕਾ ਹੈ। ਸਾਡੇ ਚੌਂਕੀ ਇੰਚਾਰਜ ਮਨੀਸ਼ ਕੁਮਾਰ ਜੀ ਜੋ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕਰ ਰਹੇ ਇੱਥੇ, ਮਤਲਬ ਦਿਨ ਰਾਤ ਡਿਊਟੀ ਨਿਭਾ ਕੇ ਦਿਨ ਰਾਤ ਵੀ ਰਾਊਂਡ ਕਰਦੇ ਹੋਏ, ਹੁਣ ਆਵਾਜਾਈ ਕਾਫੀ ਬੰਦ ਹੋ ਗਈ। ਸਾਡੇ ਪਿੰਡ ਬਹੁਤ ਜ਼ਿਆਦਾ ਬਾਹਰੋਂ ਆ ਰਹੇ ਬੰਦੇ ਪਹਿਲੇ ਤੇ ਸਾਡੇ ਕਾਫੀ ਕਾਫੀ ਜ਼ਿਆਦਾ ਹੈ ਇਹ ਚੀਜ਼।
ਭਾਜੀ, ਇੱਥੇ ਨਸ਼ੇ ਦਾ ਮਤਲਬ ਇਹ ਕਹਿ ਲਈਏ ਕਿ ਕੋਹੜ ਪਿੰਡਾਂ 'ਚ ਹੈਗਾ ਦੇਖਣ ਨੂੰ?
ਖਤਮ ਬਹੁਤ ਜ਼ਿਆਦਾ ਹੀ, ਆਲਮੋਸਟ ਹੁਣ ਇੱਥੇ 70% ਖਤਮ ਹੋ ਗਿਆ, 30% ਹੈ ਕੋਈ ਲੁਕਿਆ ਛੁਪਿਆ ਗਿਆ ਅਦਰਵਾਇਜ਼ ਪਹਿਲਾਂ ਸ਼ਰੇਆਮ ਉਹ ਖਤਮ ਹੋ ਗਿਆ ਕੰਮ।
ਜਿਹੜੇ ਚਲੋ ਆਪਣੇ ਪਿੰਡ ਦੇ ਹੀ ਬੱਚੇ ਨੇ, ਉਹ ਜਿਹੜੇ ਇਸ ਪ੍ਰਭਾਵ ਦੇ ਵਿੱਚ ਕਿਤੇ ਨਾ ਕਿਤੇ ਆ ਗਏ, ਉਹਨਾਂ ਨੂੰ ਵੀ ਤੇ ਰਸਤਾ ਵਿਖਾਉਣ ਦੀ ਲੋੜ ਹੈ ਨਾ ਸ਼ਾਇਦ।
ਹਾਂਜੀ ਹਾਂਜੀ ਬਿਲਕੁਲ ਸਰ, ਆਪਾਂ ਇਸ ਚੀਜ਼ ਨੂੰ ਵੀ ਮਤਲਬ ਪਿੰਡ ਦੇ ਮੋਹਤਬਰ ਹੋਣ ਦੇ ਨਾਤੇ ਇਸ ਚੀਜ਼ ਨੂੰ ਬਿਲਕੁਲ ਜੋੜਿਆ ਹੋਇਆ, ਆਪਾਂ ਹਟਾਇਆ ਹੋਇਆ ਸਾਰਿਆਂ ਨੂੰ। ਆਲਮੋਸਟ ਕਾਫੀ ਜ਼ਿਆਦਾ ਗਰਾਊਂਡ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਾਫੀ ਜ਼ਿਆਦਾ ਸ਼ਾਮ ਨੂੰ ਗਰਾਊਂਡ 'ਚ ਬੱਚੇ ਆ ਰਹੇ ਆ। ਇਸ ਚੀਜ਼ ਤੋਂ ਮਤਲਬ ਹਟਾ ਕੇ ਕਾਫੀ ਜ਼ਿਆਦਾ ਕੋਹੜ ਖਤਮ ਹੋਇਆ ਨਸ਼ੇ ਦਾ।
ਅੱਜ ਕਿੱਦਾਂ ਸੋਚਦੇ ਹੋ ਤੁਸੀਂ ਪਿੰਡ ਦੇ ਵਿੱਚ ਕੀ ਮਾਹੌਲ ਕੀ ਸੀ ਪਹਿਲੇ ਤੇ ਹੁਣ?
ਬਹੁਤ ਵਧੀਆ ਹੋ ਰਿਹਾ। ਮਾਹੌਲ ਬਹੁਤ ਨਸ਼ੇ ਦਾ ਹੈਗਾ, ਪਰ ਹੁਣ ਘਟ ਗਿਆ, ਬਹੁਤ ਜ਼ਿਆਦਾ ਘਟ ਗਿਆ। ਹੁਣ 100 ਰੁਪਏ ਤੋਂ ਬਾਅਦ ਪੰਜ ਚਾਰ ਹੋਣਗੇ, ਨਹੀਂ ਤਾਂ ਬਸ ਖਤਮ ਹੋ ਗਿਆ।
ਕਿਉਂਕਿ ਡਰ ਲੱਗਦਾ ਨਾ, ਛੋਟੇ ਬੱਚੇ ਵੀ ਆ, ਉਹ ਵੀ ਕਿਤੇ ਨਾ ਇਸੇ ਰਾਹ ਤੁਰ ਪੈਣ।
ਹਾਂ ਹਾਂਜੀ। ਨਹੀਂ, ਇੱਥੇ ਉਹ ਗਰਾਊਂਡ 'ਤੇ ਇੱਥੇ ਬੱਚੇ ਖੇਲਣ, ਹਾਕੀ ਹੁਕੀ ਲਾ ਕੇ ਦਿੱਤੀਆਂ, ਖੇਡਣ ਜਾਂਦੇ ਆ। ਸਰਪੰਚ ਸਾਹਿਬ ਆਪ ਕਰਦੇ ਨਾਲ ਜਾ ਕੇ, ਬਹੁਤ ਵਧੀਆ ਕਰਦੇ ਹੁਣ। ਬਹੁਤ।
ਇੱਦਾਂ ਜਦੋਂ ਪੁਲਿਸ ਰੇਡ ਕਰਦੀ ਆ, ਕੁਝ ਜਿਹੜੇ ਚਲੋ ਸ਼ੱਕੀ ਕਰ ਨੇ ਜਾਂ ਜਿਹੜੇ ਲੱਗਦਾ ਕਿ ਇਹ ਇੱਥੇ ਹੋਊਗਾ ਕੋਈ ਇਹੋ ਜਿਹਾ, ਜਿਹੜੇ ਮਾਮਲੇ ਪਹਿਲੇ ਦਰਜ ਹੋਏ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਜਾਂਦੀ, ਉਹਨਾਂ ਨੂੰ ਸਮਝਾਇਆ ਵੀ ਜਾਂਦਾ, ਕਾਰਵਾਈ ਵੀ ਪੁਲਿਸ ਕਰਦੀ ਹੈ, ਤੁਹਾਨੂੰ ਲੱਗਦਾ ਉਹਦੇ ਨਾਲ ਕੋਈ ਅਸਰ ਹੁੰਦਾ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਅਸਰ ਪੈਂਦਾ ਜੀ, ਬਹੁਤ ਘੱਟ, ਬਹੁਤ ਘੱਟ ਗਿਆ ਬਹੁਤ, ਕੋਈ ਆਉਂਦਾ ਨਹੀਂ ਹੁਣ ਇੱਥੇ ਤੇ। ਇਹ ਕਰਕੇ।
ਬਿਲਕੁਲ, ਇਹ ਇਸੇ ਪਿੰਡ 'ਚ ਜਦੋਂ ਪਹਿਲੀ ਵਾਰ ਆਪਾਂ ਇੱਥੇ ਪਹੁੰਚੇ ਤਾਂ ਇੱਥੇ ਉਸ ਰੇਡ ਦੇ ਦੌਰਾਨ ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਮੁਕਾ ਦਿਓ ਕਿਸੇ ਤਰੀਕੇ ਇਸ ਕੋਹੜ ਨੂੰ ਮੁਕਾ ਦਿਓ ਆਪਾਂ ਨੇ ਪਿੰਡ ਤੋਂ। ਭੈਣ ਜੀ, ਤੁਸੀਂ ਵੀ ਪਿੰਡ ਦੇ ਵਾਸੀ ਹੋ, ਕਿੱਦਾਂ ਦਾ ਹਾਲ ਹੈਗਾ ਹੈ ਇੱਥੇ ਜਾਂ ਅੱਜ ਕਿਵੇਂ ਦਾ ਹਾਲ ਹੈਗਾ?
ਹੁਣ ਠੀਕ ਹੈ।
ਕਿੱਦਾਂ ਨਸ਼ੇ ਦਾ ਕੀ, ਬਹੁਤ ਨਸ਼ਾ ਹੈ ਪਿੰਡ ਦੇ ਵਿੱਚ?
ਹਾਂਜੀ।
ਕਿਉਂਕਿ ਪਹਿਲੀ ਵਾਰੀ ਜਦੋਂ ਆਏ ਨਾ, ਉਦੋਂ ਬੀਬੀਆਂ ਨੂੰ ਪੁੱਛਿਆ ਤੇ ਕਹਿੰਦੀਆਂ ਇੱਥੇ ਤੇ ਬੜਾ ਮੰਦਾ ਹਾਲ, ਬੱਚੇ ਹੀ ਮਰਦੇ ਪਏ ਆ ਰਸਤੇ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ, ਇਦਾਂ ਹੀ, ਠੀਕ ਇਦਾਂ ਹੀ।
ਕੋਈ ਸੁਧਾਰ ਵੀ ਹੁੰਦਾ ਪਿਆ? ਕੋਈ ਹਟਦੇ ਲੋਕ ਜਿਹੜੇ ਵੇਚਣ ਵਾਲੇ?
ਹਾਂਜੀ। ਪਤਾ ਨਹੀਂ ਜੀ।
ਬਿਲਕੁਲ, ਤਸਵੀਰਾਂ ਕੋਈ ਬੰਦ ਜ਼ੁਬਾਨ ਨਹੀਂ ਹੈ, ਕਿਉਂਕਿ ਇਹ ਕਹਿ ਸਕਦੇ ਕਿ ਨਸ਼ਾ ਤਸਕਰ ਜਿਹੜੇ ਕਿ ਅਕਸਰ ਨਿਸ਼ਾਨਾ ਵੀ ਬਣਾਉਂਦੇ ਨੇ ਆਮ ਲੋਕਾਂ ਨੂੰ, ਔਰ ਉਸੇ ਕਰਕੇ ਕੁਝ ਬੰਦ ਜ਼ੁਬਾਨਾਂ ਵੀ ਹੈ, ਲੇਕਿਨ ਟਿਪਸ ਮਿਲਦੇ ਨੇ, ਪੁਲਿਸ ਐਸਐਸਪੀ ਦਾ ਕਹਿਣਾ ਟਿਪਸ ਮਿਲਦੇ ਨੇ ਤਾਂ ਕਾਰਵਾਈ ਵੀ ਕੀਤੀ ਜਾਂਦੀ ਹੈ। ਇੱਕ ਫਰਜ਼ ਬਣ ਜਾਂਦਾ ਬਟਾਲਾ ਪੁਲਿਸ ਦਾ, ਕਹਿੰਦੇ ਸਿੱਧੇ ਤੌਰ ਤੇ ਵੀ ਜਦੋਂ ਟਿਪਸ ਆਉਣ। ਫੀਡਬੈਕ ਇਹੋ ਹੀ ਆ ਰਿਹਾ ਕਿ ਇਸੇ ਪਿੰਡ ਦੇ ਵਿੱਚ ਜਦੋਂ ਦੂਸਰੀ ਵਾਰ ਆਉਂਦੇ ਜਾਂ ਤੀਸਰੀ ਵਾਰ ਉਸੇ ਜਗ੍ਹਾ ਤੇ ਕਿਸੇ ਵੀ ਪਿੰਡ ਹੌਟਸਪੌਟ ਦੇ ਵਿੱਚ ਜਾਂਦੇ ਆ ਤਾਂ ਉੱਥੇ ਕੁਝ ਅਸਰ ਦੇਖਣ ਨੂੰ ਮਿਲਿਆ ਕਿ ਲੋਕ ਕੁਝ ਇਹ ਮਹਿਸੂਸ ਕਰਦੇ ਨੇ ਕਿ ਜਿਹੜੇ ਬਾਹਰੋਂ ਆ ਕੇ ਨੌਜਵਾਨ ਜਾਂ ਕੋਈ ਲੋਕ ਜਿਹੜੇ ਇੱਥੇ ਨਸ਼ਾ ਵੇਚਦੇ ਸੀ, ਉਹ ਉਹਨਾਂ ਦਾ ਆਣਾ ਜਾਣਾ ਬੰਦ ਹੋ ਗਿਆ, ਜਾਂ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਚਾਹੇ ਉਹ ਕਾਸੋ ਆਪਰੇਸ਼ਨ ਹੋਵੇ, ਚਾਹੇ ਉਹ ਕੋਈ ਵੀ ਹੋਵੇ। ਅੱਜ ਪੁਲਿਸ ਦਾਅਵਾ ਕਰਦੀ ਹੈ ਕਿ ਬਟਾਲਾ ਪੁਲਿਸ ਜ਼ਿਲ੍ਹਾ ਦੇ ਵਿੱਚ ਕਈ ਐਸੇ ਨਸ਼ਾ ਤਸਕਰ ਨੇ ਜਿਨ੍ਹਾਂ ਦੀਆਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕੀਤੀਆਂ ਗਈਆਂ ਉਹਨਾਂ ਵੱਲੋਂ। ਕਾਸੋ ਆਪਰੇਸ਼ਨ ਤਾਂ ਚਲਾਏ ਜਾਂਦੇ ਨੇ, ਉਸ ਤੋਂ ਬਾਅਦ ਕਾਰਵਾਈ ਵੀ ਜਿਹੜੀ ਕਾਨੂੰਨੀ ਕਾਰਵਾਈ ਵੀ ਉਹਨਾਂ ਤੇ ਕੀਤੀ ਜਾਂਦੀ ਹੈ ਜਿਹੜੇ ਇਸ ਕਸ ਆਪਰੇਸ਼ਨ ਜਾਂ ਹੋਰ ਰੇਡਸ ਦੇ ਦੌਰਾਨ ਜਿਹੜੇ ਸ਼ਿਕੰਜੇ 'ਚ ਆਉਂਦੇ ਨੇ। ਤਾਂ ਕਾਰਵਾਈ ਪੁਲਿਸ ਦੀ ਲਗਾਤਾਰ ਜਾਰੀ ਹੈ। ਨਸ਼ੇ ਖਿਲਾਫ ਜੰਗ, ਚਾਹੇ ਪੰਜਾਬ ਸਰਕਾਰ ਦੀ ਗੱਲ ਹੋਵੇ ਤੇ ਚਾਹੇ ਪੰਜਾਬ ਪੁਲਿਸ ਦੀ ਗੱਲ ਹੋਵੇ, ਤਾਂ ਉਹਨਾਂ ਵੱਲੋਂ ਲਗਾਤਾਰ ਜਾਰੀ ਹੈ ਔਰ ਲੋਕਾਂ ਦਾ ਸਹਿਯੋਗ ਵੀ ਮਿਲਣਾ ਸ਼ੁਰੂ ਹੋ ਗਿਆ। ਇਹ ਇੱਕ ਵਧੀਆ ਜਿਹੜਾ ਫੀਡਬੈਕ ਪੁਲਿਸ ਦਾ ਵੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।